ਜਨਤਾ ਪਾਰਟੀ ਪੰਜਾਬ ਵੱਲੋਂ ਜ੍ਰੇਮਿੰਦਰ ਮੋਦੀ ਜੀ ਦੇ ਜਨਮ ਦਿਵਸ ਤੇ 15 ਦਿਨਾਂ ਦਾ ਸੇਵਾ ਪਕਵਾੜਾ ਲਿਆ ਗਿਆ ਜਿਹਦੇ ਤਹਿਤ ਪੰਜਾਬ ਦੇ ਜਿਹੜੇ ਹਰ ਪੀੜਤ ਏਰੀਆ ਆ ਉਹਨਾਂ ਚ ਰਾਹਸ ਸਮਗਰੀ ਭੇਜੀ ਜਾ ਰਹੀ ਆ ਤੁਸੀਂ ਦੇਖੂਗੇ ਪਿੱਛੇ ਟਰੱਕ ਭਰ ਕੇ ਜਾ ਰਿਹਾ ਇਦਾਂ ਦੇ ਡੇਲੀ ਬਹੁਤ سارے ਟਰੱਕ ਇੱਥੋਂ ਜਾਂਦੇ ਆ ਇਹ ਜਲੰਧਰ ਜਿਹੜਾ ਅਸੀਂ ਗਡਾਉਨ ਬਣਾਇਆ ਉਹਦੀ ਜਿਹੜੀ ਦੇਖ ਰਿਹਾ ਸੁਰੇਜ ਜੀ ਚੁਸ਼ੀਲ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਦੇਖਦੀ ਆ ਰਾਜੇਸ਼ ਕਪੂਰ ਜੀ ਆਰ ਕੇ ਮਨੋਤਰਾ ਜੀ ਤੇ ਇਹ ਹੈਗਾ ਸਾਡੇ ਖੰਡ ਜਿਹੜੀ ਆਮ ਪਰਿਵਾਰਾਂ ਨੂੰ ਅਸੀਂ ਖੰਡ ਤੇ ਜੜਾਏ ਇਹ ਇੱਕ ਇੱਕ ਪੈਕੇਟ ਖੰਡ ਦਾ ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਚਾਵਲ ਅੰਡੇ ਬਹੁਤ ਸਾਫ਼ ਸੁਥਰੇ ਇੰਦਰਾ ਆ ਇਸ ਤਰ੍ਹਾਂ 15 ਆਈਟਮ ਟੋਟਲ 15 ਆਈਟਮ ਆ ਵੱਖਰੇ ਵੱਖਰੇ ਅਸੀਂ ਭੇਜ ਰਹੇ ਆ ਉਹਦੇ ਨਾਲ ਨਾਲ ਕੰਬਲ ਆ ਬਰਤਨ ਆ ਸਫਾ ਦੇਖੂਗੇ ਤੁਸੀਂ ਕਿੰਨੇ ਵਧੀਆ ਬਰਤਨ ਇਹ ਭਾਰਤੀਆਂ ਦਾ ਪਾਰਟੀ ਦੇ ਹਰ ਸਥਾਨ ਤੋਂ ਸੇਵਾ ਕੀਤੀ ਗਈ ਆ ਤੇ ਉਹ ਸਟੇਟਾਂ ਦੇ ਰਾਹੀਂ ਅਸੀਂ ਭੇਜ ਰਹੇ ਹਾਂ ਦਿੱਲੀ ਹਰਿਆਣਾ ਪੰਜਾਬ ਗੁਜਰਾਤ ਤੇ ਉਹ ਤਿੰਨ ਜਗ੍ਹਾ ਤੋਂ ਇਹ ਸਮਾਨ ਆ ਰਿਹਾ ਬਹੁਤ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਆ ਸਾਡੇ ਸਾਰੇ ਜਿਲ੍ਹੇ ਜਿੱਥੇ ਜਿੱਥੇ ਹੜਾ ਆ ਉੱਥੇ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਅਸੀਂ ਉਹਨਾਂ ਦੀ ਮਦਦ ਕਰੀਏ ਤੇ ਉਹਨਾਂ ਦੀ ਮਦਦ ਨੇ ਕੰਬਲ ਆ ਬਿਸਤਰੇ ਆ ਸੂਟ ਆ ਲੇਡੀਜ਼ ਮਹਿਲਾਵਾਂ ਲਈ ਸੂਟ ਆ ਤੇ ਇਸ ਤਰ੍ਹਾਂ ਆਟਾ ਇਹ ਜੋ ਪ੍ਰੈਗੋਡਕਟਰ ਇੱਕ ਕਮੂਲ ਦਾ ਆਟਾ ਜੀ ਕਮੂਲ ਦਾ ਆਟਾ ਗਵਰਨਮੈਂਟ ਵੱਲੋਂ ਭੇਜਿਆ ਗਿਆ ਤੇ ਤੁਹਾਨੂੰ ਦਪਾਉਂਦੇ ਇੱਧਰ ਸੌਲੀਏ ਵੀ ਨਾਲ ਦੇਖੋ ਕਿੰਨੇ ਵਧੀਆ ਤੋਲੇ ਇਹ ਸਮੂਤ ਹੈਲਾਵਾ ਦੇ ਤੇ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਸੇਵਾ ਵਾਸਤੇ ਕਿਉਂਕਿ ਸਾਡੇ ਪੰਜਾਬ ਦੇ ਵਿੱਚ ਸੇਵਾ ਭਾਵਨਾ ਹਰੇਕ ਵੀ ਰਹਿੰਦੀ ਆ ਵੀ ਸੇਵਾ ਕਰੀਏ ਕਿ ਪੰਜਾਬ ਨਾਲ ਪੂਰਾ ਭਾਰਤ ਜੁੜਿਆ ਭਾਰਤ ਦੇ ਨਾਲ ਵੀ ਐਕਸਟਰਾ ਸਾਰੇ ਦੁੱਖ ਦੀ ਘੜੀ ਚ ਦੇ ਇਕ ਦੂਜਾ ਸਾਥ ਦੇਣਾ ਇਹੀ ਸਾਡਾ ਮੇਨ ਐਸਲ ਮਤਵ ਆ ਤੇ ਉਹ ਵੀ ਦਿਖਾਉਂਦੇ ਆ ਵੀ ਸਮੂਹ ਜਿਹੜਾ ਸਮਾਨ ਅੰਦਰ ਉਹ ਕਿਸ ਤਰ੍ਹਾਂ ਗਡੌਨ ਭਰੇ ਆ ਅੱਜ ਲਾਭੀ ਗਡੌਨ ਸਾਦੀ ਕੀਤਾ ਗਿਆ ਕਿਉਂਕਿ ਹਰੇਕ ਜ਼ਿਲ੍ਹੇ 'ਚ ਸਮਾਨ ਪਹੁੰਚੇ ਇਹਦੀ ਕੋਸ਼ਿਸ਼ ਪੂਰੀ ਕੀਤੀ ਜਾ ਰਹੀ ਆ ਤੇ ਇਹ ਜਿੱਥੇ ਇਹਦਾ ਪੈਕਿੰਗ ਹੋ ਰਹੀ ਆ ਤੁਹਾਨੂੰ ਉਹ ਵੀ ਦਿਖਾਉਂਦੇ ਆ ਦੁੱਧ ਜੀ ਇਹ ਸੁੱਕਾ ਦੁੱਧ ਅਮੂਲ ਜਿੱਥੇ ਦੁੱਧ ਖਰਾਬ ਨਾ ਹੋਵੇ ਇਹ ਅਮੂਲ ਕੰਪਨੀ ਨੇ ਸੁੱਕਾ ਦੁੱਧ ਭੇਜਿਆ ਦੇਖੋ ਕਿੰਨਾ ਵਧੀਆ ਲੱਗਦਾ ਇਹ ਪਾਇਲ ਕੋਟਡ ਜਿਹੜੀ ਦਾਲ ਖਰਾਬ ਨਾ ਹੋਵੇ ਕਹਿੰਦਾ ਬਾਕੀ ਆ ਇਹ ਬਹੁਤ ਵਧੀਆ ਦਾਲ ਕਹਿਦਾ ਤੋਂ ਦੇਖੂਗੇ ਵੀ ਸਪੈਸ਼ਲ ਗੁਜਰਾਤ ਤੋਂ ਦਾਲ ਆਈਆ ਉਹ ਬੁੱਧਾ ਹੈ ਤੇ ਹਾਂ ਡਿਨਰ ਸੈਟ ਡਿਨਰ ਸੈਟਾ ਅੰਦਰ ਤੇ ਇੱਕ ਆ ਬਿੱਲੀ ਤੋਂ ਤੁਹਾਨੂੰ ਪੁਆਇੰਟ ਇਹ ਦਾਲ ساری ਜਿਹੜੀ ਬਾਇਲ ਕੋਟਡ ਦਾਲ ਇਹ ਤਰ੍ਹਾਂ ਇੱਥੇ ਪੈਕੇਜ ਕੀਤੀ ਜਾ ਰਹੀ ਆ ਤੇ ਹੁਣ ਆ ਦਿਖਾ ਦਿਓ ਇਹ ਦਾਲ ਦੀਆਂ ਪੂਰੀਆਂ ਬੋਰੀਆਂ ਪਈਆਂ ਜਿਹੜੀਆਂ ਪੂਰੀਆਂ ਬ੍ਰਾਂਡਡ ਆ ਕੋਈ ਮਾਰਾ ਕੋਈ ਸਮਾਨ ਦਾ ਪੈਕ ਹੋਵੇ ਇਹਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ ਤੇਰੇ ਫਾਈਨ ਆਇਲ ਮੂਸਲੀ ਦਾ ਤੇਲ ਮੂਸਲੀ ਦਾ ਤੇਲ ਤੇ ਆਮ ਤੌਰ ਤੇ ਅਸੀਂ ਦੂਸਰਾ ਤੇਲ ਵਰਤਦੇ ਹਾਂ ਇਹ ਮੂਸਲੀ ਦਾ ਤੇਲ ਜਿਹੜਾ ਬਲਕਿ ਸਰੀਰ ਨੇ ਵੀ ਕੋਈ ਨੁਕਸਾਨ ਨਹੀਂ ਇੱਕ ਨਹੀਂ ਕਰਦਾ ਆਮ ਡਾਕਟਰ ਵੀ ਕਹਿੰਦੇ ਮੂਸਲੀ ਦਾ ਤੇਲ ਵਰਤੋ ਤੇ ਇਹਦੇ ਨਾਲ ਜਿਹੜਾ ਅਨੁਭਵ ਬਹੁਤ ਵਧੀਆ ਹੈ ਕਿ ਜਿਹੜੀ ਹੋਣੀ ਹੈ ਆ ਜਾ ਬਿਗਾਸਾ ਤੇ ਭਾਜੀ ਹਮਨ ਨੰਨਾ ਨੰਨਾ ਸ਼ੁਰੂ ਕਰਨਾ ਉਹ ਜਨਮਾਂ ਉਧਰ ਸਵਾਲ ਹੈ ਸਵਾਲ ਕਿ ਫੌਗਿੰਗ ਮਸ਼ੀਨਾਂ ਜੀ ਫੌਗਿੰਗ ਮਸ਼ੀਨਾਂ ਪਈਆਂ ਨੇ ਇਹ ਫੌਗਿੰਗ ਮਸ਼ੀਨ ਆ ਜਿਹੜਾ ਮੱਛਰ-ਮੱਛਰ ਪੈਦਾ ਹੋ ਰਿਹਾ ਇੱਕ-ਇੱਕ ਫੌਗਿੰਗ ਮਸ਼ੀਨ ਏਰੀਆ ਚ ਦਿੱਤੀ ਜਾ ਰਹੀ ਆ ਤਾਂ ਕਿ ਉਹ ਸਾਰਾ ਆਉਣ ਵਾਲੇ ਦਿਨਾਂ ਚ ਬਰਸਾਤਾਂ ਦੇ ਐਸੇ ਦੇ ਹਾਲਾਤ ਆ ਤੇ ਮੱਛਰ ਬਹੁਤ ਪੈਦਾ ਹੋ ਰਿਹਾ ਤੇ ਇਹ ਮਸ਼ੀਨਾਂ ਭੇਜੀਆਂ ਗਈਆਂ ਬਹੁਤ ਸਾਰੀਆਂ ਇਸੇ ਤਰ੍ਹਾਂ ਇਸਰ ਤੁਹਾਨੂੰ ਪੈਕਿੰਗ ਕਰਦੀਆਂ ਭੈਣਾ ਸਾਡੀਆਂ ਨਜ਼ਰ ਆਉਣਗੀਆਂ ਬੀਬੀਆਂ ਚਾਪ ਇਹ ਕੁਝ ਸਾਰੇ ਬਾਕੀ ਬਾਕਸ ਜਿਹੜੇ ਗਰਮ ਰਹਿੰਦਾ ਜਿੱਥੇ ਭਣਾ ਉਹ ਦਾ ਡਿਨਰ ਸੈਟ ਆ ਇੱਧਰ ਵੀ ਦੇਖੂਗੇ ਸਾਰੇ ਇੱਥੋਂ ਸਾਰਾ ਤੁਸੀਂ ਲਾਈਵ ਦੇਖ ਸਕਦੇ ਆ ਕਿ ਉਹ ਸਾਰੀਆਂ ਭਣਾ ਜਿਹੜਾ ਖੰਡ ਤੇ ਚਾਵਲ ਤੇ ਬਾਕੀ ਰਾਸ਼ਨ ਜਿਹੜਾ ਪੈਕ ਕੀਤਾ ਜਾ ਰਿਹਾ ਤੇ ਇਸੇ ਤਰ੍ਹਾਂ ਇੱਕ ਗੱਡੀ ਭਰ ਕੇ ਹੁਣੇ ਜਾ ਰਹੀ ਆ ਇਹ ਵਕਫਾ ਤੇ ਜ਼ਿਲ੍ਹਾ ਪ੍ਰਧਾਨ ਨੂੰ ਕਿਹਾ ਜਾਂਦਾ ਇਹ ਅਮੂਲ ਦਾ ਪੂਰਾ ਪੈਕੇਟ ਆਟੇ ਦਾ 10 ਕਿਲੋ ਫਾਂ 10 ਕਿਲੋ 5 ਕਿਲੋ ਇਹ ਸਾਰਾ ਨੂੰ ਦਿੱਤਾ ਜਾ ਰਿਹਾ ਬਹੁਤ ਸਾਰਾ ਸਮਾਨ ਹਲੇ ਭੇਜ ਚੁੱਕੇ ਆ ਬਹੁਤ ਸਾਰਾ ਸਮਾਨ ਹਲੇ ਹੋਰ ਆ ਰਿਹਾ ਉਹ ਭੇਜਣਾ ਸਾਡੀ ਕੋਸ਼ਿਸ਼ ਆ ਬੇ ਹਰੇਕ ਲੋਡ ਬੰਦ ਤੱਕ ਇਹ ਸਮਾਨ ਪਹੁੰਚੇ ਤਾਂ ਕਿ ਉਹ ਲੋਡ ਬੰਦ ਜਿਹੜੇ ਆ ਇਹ ਸਮਾਨ ਇਸ ਵਲੇ ਬਦਲਣ ਇਹਨਾਂ ਤਰ੍ਹਾਂ ਦੇ ਕੰਬਲ ਐ ਇਹਨਾਂ ਤਰ੍ਹਾਂ ਦੇ ਕੰਬਲ ਵਿਸ਼ਾਨ ਵਾਲੇ ਬੜੇ ਚੰਗੇ ਨੇ ਤੇ ਇਹਨੂੰ ਕੋਈ ਵੀ ਵਕਤ ਸਕਦਾ ਤੇ ਕੋਈ ਵੀ ਇਦਾਂ ਚੀਜ਼ ਨਹੀਂ ਵੇਚ ਕੋਈ ਚਾਲੂ ਜਿਹਾ ਆਈਟਮ ਹੋਵੇ ਸਾਰਾ ਵਧੀਆ ਸਮਾਨ ਕੋਸ਼ਿਸ਼ ਕੀਤੀ ਜਾ ਰਹੀ ਵੇ ਜਿੰਨਾ ਵੀ ਆ ਉਹ ਆਪਮ ਲੋੜਵੰਦ ਲੋਕਾਂ ਤੱਕ ਜਿਹੜੇ ਹੜ੍ਹ ਪੀੜਤਾ ਉੱਥੇ ਤੱਕ ਪਹੁੰਚੇ ਤੇ ਇਹ ਤਰਬਾਲਾ ਜਿਨ੍ਹਾਂ ਦੇ ਘਰ بارش ਦੇ ਕੰਮ ਖਰਾਬ ਹੋ ਗਏ ਸੀ ਉਹਨਾਂ ਦੇ ਵਾਸਤੇ ਸਾਰੀਆਂ ਨਾਲ ਪੈਕਟ ਜਿਹੜੇ ਪਏ ਆ ਇਹ ਸਾਰੇ ਤਰਬਾਲਾ ਦੇ ਆ ਕੰਬੜਾ ਤੇ ਇਹ ਕੰਬੜਾ ਤੇ ਬੈਦਾ ਸਾਰਾ ਸਮਾਨ ਜਿਹੜਾ ਇਹ ਦੋ ਪਾਏ ਸੀ ਦੇਖੂਗੇ ਟਰੱਕ ਪਰ ਕੇ ਇੱਥੋਂ ਜਾਣ ਦੀ ਕੋਸ਼ਿਸ਼ ਕਰਦੇ ਆ ਇਹ ਸਾਰਾ ਨਰਿੰਦਰ ਮੋਦੀ ਜੀ ਦਾ ਜਿਹੜਾ 75ਵਾਂ ਜਨਮ ਦਿਵਸ ਆ ਉਹਦੇ ਸਬੰਧ ਵਿੱਚ ਪੰਜਾਬ ਭਾਜਪਾ ਨੇ ਇਹ ਸੇਵਾ ਹੀ ਪਖਵਾੜਾ ਸੇਵਾ ਦੇ ਰੂਪ ਚ ਲਿਆ ਇਹਨੂੰ 15 ਜਿਹੜੇ ਦਿਨ ਉਹਦੀ ਪੂਰੀ ਹੜਪੀੜ ਤਾਂ ਲਈ ਕਰਾਂਗੇ ਇਸ ਤੋਂ ਬਾਅਦ ਵੀ ਜੇ ਲੋੜ ਪਈ ਤਾਂ ਹੋਰ ਮਗਾ ਕੇ ਕਰਾਂਗੇ ਕਿਉਂਕਿ ਸਾਡਾ ਕੋਸ਼ਿਸ਼ ਆ ਵੀ ਹਰੇਕ ਜ਼ਰੂਰਤਮੰਦ ਤੱਕ ਅਸੀਂ ਸਮਾਨ ਪਹੁੰਚਾਈਏ ਤੇ ਉਹਦੇ ਨੇ ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ ਧਾਰਮਿਕ ਸੰਸਥਾਵਾਂ ਵੀ ਸਹਿਯੋਗ ਕਰ ਰਹੀਆਂ ਇਹਦੇ ਵਿੱਚ ਬੰਡੋਣ ਲਈ ਸਾਨੂੰ ਤੇ ਅਸੀਂ ਸਾਰੇ ਰਲ ਕੇ ਇਹ ਸੇਵਾ ਨੂੰ ਲੈ ਰਹੇ ਹਾਂ ਕਿਉਂਕਿ ਨਰਿੰਦਰ ਮੋਦੀ ਜੀ ਨੇ ਕਿਹਾ ਹੈ ਮੇਰਾ ਜਨਮ ਦਿਨ ਤੁਸੀਂ ਸੇਵਾ ਦੇ ਰੂਪ ਚ ਲੈਣਾ ਤੇ ਸਾਡੇ ਮਹਾਪੁਰਸ਼ਾਂ ਦੇ ਜਿੰਨੇ ਵੀ ਜੰਮਦੇ ਹੁੰਦੇ ਆ ਇਹ 2 ਅਕਤੂਬਰ ਤੱਕ ਇਹ ਚਲਾਉਣਾ 17 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਇਹ ਸੇਵਾ ਪਖਵਾੜਾ ਚੱਲੂਗਾ ਜਿਹੜਾ ਕਾਫੀ ਇਸ ਵੇਲੇ ਜਮੀਨੀ ਪੱਧਰ ਤੇ ਥੱਲੇ ਕੰਮ ਕਰ ਰਹੇ ਸਾਡੇ ਕਾਰਕਟਰ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਜਨਮਦਤ ਤੋਂ ਦੀ ਸਾਰੀ ਸਾਡੀ ਹੈ 7 ਲੱਖ ਕਿੱਟ 26 ਹੋ ਰਹੀ ਆ ਤੇ 26 ਹਜ਼ਾਰ ਕਿੱਟ ਪਹੁੰਚ ਚੁੱਕੀ ਆ ਜਿਹੜੀ ਆਮ ਲੋਕਾਂ ਦੇ ਘਰਾਂ ਚ ਆਜੋ ਤੁਹਾਨੂੰ ਕਿੱਟ ਦਿਖਾਉਣੀ ਹੈ 14 ਕਿੱਟ 16 ਕਿੱਟ ਆ ਕਿਟਾਪੁਰੀ ਇਹਦੇ ਵਿੱਚ 15 ਤਰ੍ਹਾਂ ਦੀਆਂ ਆਈਟਮਾਂ ਆ ਲੱਗ ਲੱਗ ਸਰਾਸ ਕਿੰਨੀ ਜੀਨੀ ਪੱਤੀ ਚਾਹ ਪੱਤੀ ਵੀ ਬਚਾ ਕੇ ਇਹ ਡੇਰ ਰੂੜਿਆ ਹਾਂ ਬਾਕੀ ਸਾਰਾ ਤੁਸੀਂ ਦੇਖਿਆ ਬਿਲਕੁਲ ਕਾਲਾ ਦੋ ਦੋਤੀ ਤਾਂ ਬਹੁਤ ਚੀਜ਼ਾਂ ਵਿੱਚ ਪੈ ਗਿਆ ਬੜੀਆਂ ਸਾਰੀਆਂ ਸੁੱਕੀਆਂ ਆਈਟਮਾਂ ਜ਼ਿਆਦਾਤਰ ਦੀ ਤੁਸੀਂ ਆਮ ਘਰਾਂ ਵਿੱਚ ਵਰਤ ਸਕਦੇ ਤੇ ਇੱਕ ਘਰ ਤੋਂ ਬਣਦੀ ਆ ਇੱਕ ਪਰਿਵਾਰ 15 ਕਿੰਨੋ ਦੀ ਕਿੰਨੇ ਨਹੀਂ ਜਾਂਦਾ ਪਰ ਇਹ ਤੋਂ 20 ਇਹ 25 ਕਿਲੋ ਦੀ ਇੱਕ ਘੱਟ ਬਣਦੀ ਇਹ ਸੇਵਾ ਆ ਇਹਦੇ ਵਿੱਚ ਅਸੀਂ ਚਾਹੁੰਦੇ ਆ ਕਿ ਸਾਰੇ ਰਲ ਕੇ ਆਪਾਂ ਸੇਵਾ ਕਰੀਏ ਜਿੰਨੇ ਵੀ ਪੰਜਾਬੀ ਆ ਇਸ ਵੇਲੇ ਦੁੱਖ ਦੀ ਘੜੀ ਚ ਉਹਨਾਂ ਨੂੰ ਆਪਾਂ ਰਾਹਤ ਦਵਾਈਏ ਸਾਰਿਆਂ ਦਾ ਧੰਨਵਾਦ ਇੱਕ ਵਾਰੀ ਫਿਰ ਤੇ ਵਿਸ਼ੇਸ਼ ਤੌਰ ਤੇ ਸਾਡੀ ਸਾਰੀ ਜਿਲ੍ਹੇ ਦੀ ਟੀਮ ਜਿਹੜੀ ਲੱਗੀ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਮਾਤਾ ਕੀ ਜੈਕਾਰਤੀ ਪੋਟੇਪਾਲ ਜੀ ਖੜਾ ਜੀ ਸੰਪੂਰਨ ਜੀ ਅੱਜ ਸੇਵਾ ਲਈ ਇੱਥੇ ਆਇਆ ਸੇਵਾ ਕਰ ਲੈ ਕੇ ਜਾਣਗੇ ਤੁਹਾਨੂੰ ਤੇ ਇਹਨਾਂ ਨੂੰ ਕਮਾਂ ਦੇ ਦੋ ਸ਼ਬਦ ਬੋਲਣ ਦੇ ਸਰਨ ਭਾਰਤ ਮਾਤਾ ਕੀ ਜੈ ਸਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਦੇਸ਼ ਦੇ ਮਾਨ ਜੋ ਪ੍ਰਧਾਨ ਮੰਤਰੀ ਜੀ ਦਾ ਜੋ ਜਨਦਵਸ ਮਨਾਇਆ ਜਾ ਰਿਹਾ 17 ਤਰੀਕ ਤੋਂ 15 ਪਖਵਾੜਾ ਉਹਦੇ ਸੰਬੰਧ ਵਿੱਚ ਜੋ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਸੇਵਾ ਪਖਵਾੜਾ ਹੈ ਸਮੁੱਚਾ ਹੀ ਹੜ ਪਰਭਾਵਤ ਜਿਹੜੇ ਲੋਕ ਆ ਉਹਨਾਂ ਦਾ ਸਮਰਪਿਤ ਕੀਤਾ ਅਕਸਮਚੀਂ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੀ ਟੀਮ ਜਿਹੜੀ ਟੀਮ ਸਾਰਿਆਂ ਟੀਮਾਂ ਦੀਆਂ ਲੱਗੀਆਂ ਹੋਈਆਂ ਸੇਵਾ ਕਰਨ ਵਾਸਤੇ ਔਰ ਜਿੱਥੇ ਜਿੱਥੇ ਸਾਨੂੰ ਕੋਈ ਫੋਨ ਆਉਂਦਾ ਜਾਂ ਸਾਨੂੰ ਕੋਈ ਡਿਮਾਂਡ ਆਉਂਦੀ ਆ ਉੱਥੇ ਉੱਥੇ ਹੀ ਉੱਥੇ ਹੀ ਉਹਨਾਂ ਪਿੰਡਾਂ ਵਿੱਚ ਜਾ ਜਾ ਕੇ ਇਹ ਜੋ ਸਾਨੂੰ ਦਿਖਾਇਆ ਗਿਆ ਸਾਰਾ ਸਮਾਨ ਜੋ ਵੱਖ-ਵੱਖ ਜਿੱਥੇ ਬੰਦੀਆਂ ਵੱਲੋਂ ਵੱਖ-ਵੱਖ ਆਪਣੇ ਸਟੇਟਾਂ ਵੱਲੋਂ ਭਾਰਤੀ ਜਨਤਾ ਪਾਰਟੀ ਵਰਕਰਾਂ ਵੱਲੋਂ ਸਮਾਜਿਕ ਧਾਰਮਿਕ ਸੰਸਥਾਵਾਂ ਵੱਲ ਭੇਜਿਆ ਗਿਆ ਉਹ ਹੀ ਜਾ ਕੇ ਦੇ ਰਹੇ ਆ ਬਹੁਤ ਬਹੁਤ ਧੰਨਵਾਦ ਮੈਂ ਹੁਣ ਰਜੇਸ਼ ਕਪੂਰ ਜੀ ਨੂੰ ਬੇਨਤੀ ਕਰੂੰਗਾ ਸਾਹਿਬ ਥੋੜਾ ਜਾਣਕਾਰੀ ਦੇਣਾ ਕਪੂਰ ਸਾ ਉਦੋਂ ਆਦਮਨ ਉੱਤਰਾ ਸਾਹਿਬ ਦੱਸਣਗੇ ਤੁਹਾਨੂੰ ਜਨਾ ਪ੍ਰਧਾਨ ਜੀ ਜਿਹੜਾ ਪ੍ਰਧਾਨ ਨੂੰ ਦੋ ਪੁੱਛ ਆਜੋ ਆਜੋ ਆਓ ਤੁਸੀਂ ਆਜੋ ਆਜੋ ਜਿਹੜਾ ਸੇਵਾ ਬਾਰੇ ਦੱਸੋ ਕਿੰਦਾ ਕਿੰਨਾ ਚੱਲ ਗਿਆ ਕੀ ਆ ਪੀਕੇਪੂਰ ਸਾਹਿਬ ਪੀਕੇ ਨੇ ਟਰੱਕ ਜੀ ਜੀ 26 ਹਜ਼ਾਰ ਦੇ ਤੇ ਜਿਹੜੀਆਂ ਜਾ ਚੁੱਕੀਆਂ ਪਬਲਿਕ ਨੂੰ ਲਗਭਗ ਲਗਭਗ 250 ਟਰੱਕ ਜਿਹੜਾ ਉਹ 250 ਤੋਂ ਜ਼ਿਆਦਾ ਹੀ ਜਾ ਚੁੱਕਾ ਹੈ 270 270 ਟਰੱਕ ਜਾ ਚੁੱਕੇ ਐ ਔਰ 1000 ਟਰੱਕ ਭੇਜਣ ਦਾ ਟਾਰਗੇਟ ਉਰੇ ਸਾਰਾ ਸਾਡੀਆਂ ਜਿਹੜੀਆਂ ਸਰਕਾਰਾਂ ਹਰਿਆਣਾ ਗਵਰਨਮੈਂਟ ਰਾਜ ਗੁਜਰਾਤ ਗਵਰਨਮੈਂਟ ਤੇ ਦਿੱਲੀ ਗਵਰਨਮੈਂਟ ਦੇ ਸਹਿਯੋਗ ਨਾਲ ਔਰ ਇੱਥੇ ਦੀਆਂ ਸੰਸਥਾਵਾਂ ਸਾਡਾ ਸਹਿਯੋਗ ਕਰ ਰਹੀਆਂ ਹਨ ਭਾਰਤੀ ਜਨਤਾ ਪਾਰਟੀ ਦੀ ਸਾਡੀ ਟੀਮ ਜਿਹੜੀ ਜਲੰਧਰ ਦੀ ਜਲੰਧਰ ਦੇ ਵਿੱਚ ਸਾਡਾ ਪੂਰਾ ਸਹਿਯੋਗ ਕਰ ਰਹੀ ਹੈ ਔਰ ਬਾਹਰ ਜਿੱਥੇ-ਜਿੱਥੇ ਸਮਾਨ ਭੇਜਿਆ ਜਾ ਰਿਹਾ ਹੈ ਉੱਥੇ ਵੀ ਇੱਕ ਮੈਕੈਨਿਜ਼ਮ ਤਿਆਰ ਕਰਕੇ ਉੱਥੇ ਵੀ ਸਾਡੀ ਜਿਹੜਾ ਵਲੰਟੀਅਰ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਵਰਕਰ ਹੈ ਉਹ ਹਰ ਬੰਦੇ ਔਰ ਹਰ ਘੜ ਪਿਰਦ ਤੱਕ ਅਪਰੋਚ ਕਰਕੇ ਉਹਨਾਂ ਨੂੰ ਇਹ ਸਮਾਨ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਤਾਂ ਕਿ ਸਾਰਾ ਸਮਾਨ ਸਹੀ ਹੱਥਾਂ ਵਿੱਚ ਪਹੁੰਚੇ। ਜੁਣ ਜਿੱਦਾਂ ਤੁਸੀਂ ਦੇਖ ਰਹੇ ਹੋ ਇੱਧਰ ਖੰਡ ਪਈ ਹੈ। ਉਧਰ ਚਾਵਲ ਪਏ ਹੈ, ਇੱਧਰ ਕੰਬਲ ਪਏ ਹੈ, ਪਿੱਛੇ ਆਟਾ ਪਿਆ ਹੈ। ਹਰ ਤਰ੍ਹਾਂ ਦੀ ਸਮਗਰੀ ਹਰ ਹਰ ਪਿੱਤਾਂ ਲਈ ਇੱਥੇ ਉਪਲਬਧ ਹੈ। ਔਰ ਉਹਨਾਂ ਤੱਕ ਪਹੁੰਚਾਉਣ ਦਾ ਸਾਡਾ ਫਰਜ਼ ਹੈ ਔਰ ਸਾਡਾ ਟੀਚਾ ਵੀ ਇਹ ਘੱਟੋ ਘੱਟ 1.5 ਲੱਖ ਪਰਿਵਾਰ ਤੱਕ ਇਹ ਚੀਜ਼ ਪਹੁੰਚੇ। ਅਸੀਂ ਇਹ ਸਾਰਾ ਸਮਾਨ ਉਹਨਾਂ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਧੰਨਵਾਦ ਜੀ। ਸਾਡੇ ਸੁਸ਼ੀਲ ਸ਼ਰਮਾ ਜੀ ਦੱਸਣਗੇ ਵੀ ਇੱਥੇ ਕਿੰਨੇ ਕਾਰਕਿਰਤਾ ਲੱਗੇ ਆ ਤੇ ਕਿਸ ਤਰ੍ਹਾਂ ਦਾ ਇਹਨਾਂ ਦਾ ਇਹ ਸੇਵਾ ਜਿਹੜਾ ਪਕਵਣਾ ਉਹ ਕਿਸ ਤਰ੍ਹਾਂ ਚੱਲ ਰਿਹਾ ਉਹਦੇ ਬਾਰੇ ਸੁਸ਼ੀਲ ਸ਼ਰਮਾ ਜੀ ਜ਼ਿਲ੍ਹਾ ਪ੍ਰਧਾਨ ਜਗੰਦਰ ਸਿੰਘ ਜੰਦਰ ਸਿੰਘ ਇੱਥੇ ਸਾਰੇ ਕਾਰਕਿਰਤਾਵਾਂ ਦੀ ਸ਼ਿਫਟ ਵਾਈਜ਼ ਡਿਊਟੀ ਲੱਗੀ ਹੈ ਔਰ ਸੱਤ ਅੱਠ ਲੋਕ ਅਸੀਂ ਹੋਏ ਜਿਹੜੇ ਪਰਮਾਨੈਂਟ ਇੱਥੇ ਰਹਿ ਰਹੇ ਆ ਜਿਹੜੇ ਸਵੇਰੇ ਆਨੇ ਔਰ ਮੈਨਟੇਨੈਂਸ ਕਰਦੇ ਆ ਉਹ ਚ ਸੱਜੇ ਗੁਰਪ੍ਰੀਤ ਜੀ ਹੈ ਆਰਕੇ ਮਲੋਤਰਾ ਜੀ ਹੈ ਪੂਰ ਸਾਹਿਬ ਹੈ ਪੂਰ ਵੀ tincar ਕਾਰਕਟਰ ਹੈ ਇਹ ਸਿਰਫ ਭਾਰਤੀ ਜਨਤਾ ਪਾਰਟੀ ਕਿਉਂ ਇਹ ਸੇਵਾ ਦਾ ਕੰਮ ਹੈ ਥੋੜਾ ਅੱਗੇ ਬੜੀ ਗੱਲ ਕਰਨਾ ਚਾਹਨਾ ਹੈ ਕਿਉਂਕਿ ਭਾਰਤੀ ਜਨਤਾ ਪਾਰਟੀ ਕਿਹੋ ਜਿਹੀ ਪਾਰਟੀ ਜਿਹੜੀ ਦਲਗਤ ਰਾਜਨੀਤੀ ਦੇ ਵਿੱਚ ਆਪਣਾ ਵਿਸ਼ਵਾਸ ਰੱਖੇ ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਇੱਥੇ ਤਕਸ਼ਲਾ ਵਰਗੇ ਵੱਡੇ ਵਿਸ਼ਵਵਿਦਿਆਲੇ ਰਹੇ ਮਹਾਰਿਸ਼ੀ ਵਾਕੁਲਕੀ ਜੀ ਦੀ ਧਰਤੀ ਹੈ ਲਵਕੁ ਨੂੰ ਚੜਤੀ ਹੈ ਗੀਤਾ ਦਾ ਸੰਦੇਸ਼ ਪੂਰੇ ਵਿਸ਼ਵ ਨੂੰ ਦਿੱਤਾ ਗਿਆ ਹੈ। ਔਰ ਸਾਡੇ ਦਸਾਂ ਗੁਰੂਆਂ ਦੀ ਚਰਨਛੋਹ ਧਰਤੀ ਹੈ। ਸੋਹਣਾ ਨੇ ਸਾਨੂੰ ਕਿਹਾ ਸੇਵਾ ਸਿਮਰਨ ਤੇ ਸਰਬਤ ਦਾ ਭਲਾ। ਔਰ ਇਹ ਸੇਵਾ ਦਾ ਹੀ ਕੰਮ ਭਾਰਤੀ ਦਿੱਤਾ ਪਾਟੀ ਦਿੱਤੀ। ਸਵੇਰੇ ਮਾਲਕ ਦਾ ਨਾਮ ਲੈ ਕੇ ਸੀ ਭੰਨੀ ਹੈ ਔਰ ਉਸ ਤੋਂ ਬਾਅਦ ਇਹ ਸੇਵਾ ਦਾ ਕੰਮ ਅੱਧੀ ਰਾਤ ਤੱਕ ਸੀ ਆਪਣੀ ਦੇਖਰੇਖ ਚ ਕਰਦੇ ਪਏ ਆ। ਤਾਂ ਜੋ ਸਰਬਤ ਦਾ ਭਲਾ ਹੋ ਸਕੇ ਤਾਂ ਜੋ ਜਿਹੜੇ ਹੜਪੀੜਿਤ ਸੀਗੇ ਅਸੀਂ ਉਹਨਾਂ ਤੱਕ ਉਹ ਸਾਰੀ ਸਮਗਰੀ ਜਾਂ ਉਹ ਜਦੋਂ ਤੱਕ ਸੁਖਾਵੇਂ ਪੈਂਦੇ ਤੇ ਨਹੀਂ ਪਹੁੰਚ ਜਾਂਦੇ ਉਦੋਂ ਤੱਕ ਅਸੀਂ ਉਹਨਾਂ ਦੇ ਨਾਲ ਚੱਲਣ ਦੀ ਬਚਨ ਬੱਤਾ ਲਈ ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇਹ ਵੀ ਵਿਚਾਰ ਔਰ ਵਿਸ਼ਵਾਸ ਹੈ ਕਿ ਇੱਕ ਭਾਰਤ ਸ੍ਰੇਸ਼ਟ ਭਾਰਤ ਕਸ਼ਮੀਰ ਹੋ ਜਾ ਗੋਹਾ ਕਿ ਆਪਣਾ ਦੇਸ਼ ਆਪਣੀ ਮਾਟੀ ਅਲੱਗ ਭਾਸ਼ਾ ਅਲੱਗ ਵੇਜ ਫਿਰ ਵੀ ਆਪਣਾ ਇੱਕ ਤੇ ਸਭ ਕੁਝ ਅਗਰ ਦੇਸ਼ ਸਾਡਾ ਸਾਂਝਾ ਹੈ ਤੇ ਜਦੋਂ ਅਸੀਂ ਇੱਕ ਦੇਸ਼ ਦੀ ਕਲਪਨਾ ਕਰਦੇ ਹਾਂ ਤਾਂ ਪੰਜਾਬ ਜਿੰਨੇ ਉਸ ਸਮੇਂ ਦੇ ਵਿੱਚ ਪੂਰੇ ਦੇਸ਼ ਦੇ ਜੀਵਨ ਨੂੰ ਭਰਿਆ ਜਿਸ ਵੱਲੋਂ ਅਸੀਂ ਅਮਰੀਕਾ ਤੋਂ ਕਣਕ ਜਿਹੜੀ ਸੀ ਮੰਗਾਂਦੇ ਸੀ ਪੰਜਾਬ ਜੀ ਨੇ ਸੀਮਾਵਾਂ ਦੀ ਰਾਖੀ ਕਰਨ ਲਈ ਆਪਣੇ ਪੁੱਤਰਾਂ ਨੂੰ ਇਸ ਭਾਰਤ ਮਾਤਾ ਦੇ ਉੱਤੇ ਸ਼ਹੀਦ ਕਰਵਾਇਆ ਸਵਾਜ ਪੂਰਾ ਦੇਸ਼ ਪੂਰੀ ਭਾਰਤੀ ਜਨਤਾ ਪਾਕੀ ਪੰਜਾਬ ਨਾਲ ਮੋਢੇ ਨਾਲ ਲਾ ਕੇ ਖੜੀ ਹੈ ਔਰ ਅਸੀਂ ਸੰਕਲਪ ਕੀਤਾ ਕਿ ਜਦੋਂ ਤੱਕ ਹੜ ਪੀੜਤ اپنی ਰੂਟੀਨ ਦੇ ਜੀਵਨ ਨੂੰ ਅਪਣਾ ਨਹੀਂ ਸਕੀ ਜਿਵੇਂ ਪੰਜਾਬ ਖੁਸ਼ਹਾਲੀ ਦੇ ਪੰਡੇ ਤੇ ਨਹੀਂ ਚਲਾ ਜਾਂਦਾ ਪੰਜਾਬ ਦੇ ਵਿੱਚ ਇੱਕ ਸੁਨਹਿਰੀ ਦੌਰ ਨਹੀਂ ਆ ਜਾਂਦਾ ਉਦੋਂ ਤੱਕ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਨਾ ਰੁਕਣ ਵਾਲਾ ਹੈ ਨਾ ਥੱਕਣ ਵਾਲਾ ਹੈ ਨਾ ਅਸੀਂ ਸਾਰੇ ਇਸ ਕੰਮ ਦੇ ਵਿੱਚ ਲੱਗੇ ਰਵਾਂਗੇ ਸਾਰਿਆਂ ਦਾ ਬਹੁਤ ਧੰਨਵਾਦ ਇੱਕ ਸੂਰੇਜ ਜੀ ਸਾਡੇ ਸੂਰੇਜ ਜੀ ਇਹਦਾ ਕੀ ਫਿੰਗਰ ਰਿਪੋਰਟ ਕੀ ਆ ਰਹੀ ਜਿਹੜੇ ਲੋਕਾਂ ਤੱਕ ਸਮਾਂ ਪਹੁੰਚ ਰਿਹਾ ਉਹ ਕੀ ਕਹਿ ਰਹੇ ਆ ਲਗਭਗ ਪੰਜਾਬ ਦੇ 2000 ਪਿੰਡਾਂ ਹੜ੍ਹ ਦੀ ਮਾਰ ਦੇ ਨਾਲ ਹੜ੍ਹ ਦੀ ਮਾਰ ਦੇ ਨਾਲ ਪ੍ਰਭਾਵਿਤ ਹੋਏ ਹਨ ਉਹ ਜਿਹੜੇ ਪ੍ਰਭਾਵਿਤ ਹੋਏ ਹਨ ਤੋਂ ਉਹਦੇ ਅੰਦਰ ਲਗਭਗ 986 ਪਿੰਡ ਵਿਧਾਨ ਸਭਾ ਸਤਜੀ ਦੇ ਉਹਨਾਂ ਦੇ ਅੰਦਰ ਘਰਾਂ ਨੂੰ ਚਿੰਨਿਤ ਕਰਕੇ ਲਗਭਗ ਸਵਾਲਕ ਪਰਿਵਾਰਾਂ ਨੂੰ ਚਿੰਨਿਤ ਕੀਤਾ ਹੈ ਜਿਨ੍ਹਾਂ ਨੂੰ ਅਸੀਂ ਇਹ ਰਾਸ਼ਨ ਕਿਟ ਜ਼ਰੂਰਤ ਦਾ ਸਮਾਨ ਉਹਨਾਂ ਤੇ ਪਹੁੰਚਾਉਣ ਦੀ ਗੱਲ ਹੋ ਰਹੀ ਹੈ ਔਰ ਉੱਥੇ ਕਾਰਡ ਵੀ ਬਣਾਇਆ ਸੀ ਉਸ ਕਾਰਡ ਦੇ ਵਿੱਚ ਪੂਰੀ ਜਾਣਕਾਰੀ ਦੇ ਡਿਟੇਲ ਜਾਣ ਕੇ ਕਿਸ ਚੀਜ਼ ਦੀ ਜ਼ਰੂਰਤ ਹੈ ਉਹ ਇਹ ਮਹਾਇਆ ਕਰਾਂ ਦੀ ਸੋਚ ਰਹੇ ਲਗਭਗ ਪਿਛਲੇ 10 ਦਿਨ ਤੋਂ ਅਸੀਂ ਸਾਰੇ ਲੋਕ ਇਸ ਵਿਵਸਥਾ ਦੇ ਵਿੱਚ ਲੱਗੇ ਆ ਸਾਰੇ ਲੋਗਾਂ ਨੂੰ ਲੈ ਕੇ ਇੱਕ ਸੇਵਾ ਦੀ ਭਾਵਨਾ ਦੇ ਨਾਮ ਨਾਲ ਪੰਜਾਬ ਭੱਜ ਭੱਜ ਸੇਵਾ ਪਖਵਾੜਾ ਮੋਦੀ ਜੀ ਦੇ ਜਨਮ ਦਿਨ ਨੂੰ ਲੈ ਕੇ ਔਰ ਔਰ ਇਸ ਤਰੀਕੇ ਦੇ ਨਾਲ ਹੱਡ ਦੀ ਮਾਰ ਵੱਜੀ ਹੈ <laughs> Chandar consultants limited building maintenance handyman under Chat trade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under platform www.checktrade.com slash 921760. Chander Consultants Limited call him on this number 07940795686. ਔਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਅਜ਼ਾਦ TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ